ਕੁਛ ਨਹੀਂ ਮਿਲਦਾ ਸਰ, ਪ੍ਰੋਵਾਈਡ ਕਰਵਾਉਂਦੇ ਹੀ ਨਹੀਂ ਆ, ਸਰਕਾਰ ਵੱਲੋਂ ਆਉਂਦਾ ਇਹਨਾਂ ਨੂੰ ਸਾਰਾ ਮੇਨਟੇਨ ਕਰਨ ਵਾਸਤੇ। ਆਹ ਸਟੈਥੋ ਵੇਖੋ, ਇਹ ਕੋਈ ਯੂਜ਼ ਕਰਨ ਦੇ ਲਾਇਕ ਹੀ ਨਹੀਂ ਹੈਗੇ। ਆਹ ਪੋਰਟੇਬਲ ਸਿਲੰਡਰ ਨੇ, ਇਹਨਾਂ 'ਚ ਆਕਸੀਜਨ ਨਹੀਂ ਭਰੀ ਹੋਈ। ਪੇਸ਼ੈਂਟ ਦਾ ਤਾਂ ਇੱਕ ਇੱਕ ਮਿੰਟ ਕੀਮਤੀ ਆ। ਆਹ ਸਪਾਈਨ ਬਰੇਸ ਆ, ਜੇ ਕਿਸੇ ਦੀ ਹੈਡ ਇੰਜਰੀ ਹੁੰਦੀ ਆ, ਇਹਨੂੰ ਕੀ ਅਸੀਂ ਦੱਸੋ ਇਹਦੇ ਨਾਲ ਕੀ ਸਪੋਰਟ ਦੇਵਾਂਗੇ? ਪੇਸ਼ੈਂਟ ਨੂੰ ਲੈ ਕੇ ਜਾਂਦੇ ਆ, ਇਹਦੇ ਕੋਈ ਸਪਾਈਨ ਬਰੇਸ ਨਹੀਂ ਹੈਗੇ, ਉੱਪਰ ਸਪੋਰਟਾਂ ਨਹੀਂ ਹੈਗੀਆਂ, ਸਾਰਾ ਕੁਝ ਤੇ ਖਰਾਬ ਹੋਇਆ ਪਿਆ ਹੋਇਆ।
ਖਸਤਾ ਹਾਲਤ ਦੇ ਵਿੱਚ ਖੜੀ ਹੋਈ ਐਂਬੂਲੈਂਸ ਦੇਖ ਕੇ ਇੰਜ ਲੱਗ ਰਿਹਾ ਕਿ ਇਹ ਆਖਰੀ ਸਾਹਾਂ ਦੇ ਉੱਤੇ ਹੈ। ਐਮਰਜੈਂਸੀ ਹਾਲਤ 'ਚ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਮੌਕੇ ਤੇ ਪਹੁੰਚ ਕੇ ਸਿਹਤ ਸੇਵਾਵਾਂ ਤੇ ਮੁੱਢਲੀ ਸਹਾਇਤਾ ਦੇਣ ਲਈ ਇਹ ਐਂਬੂਲੈਂਸ ਵਰਤੀ ਜਾਂਦੀ ਹੈ, ਪਰ ਇਸ ਐਂਬੂਲੈਂਸ ਦੇ ਹਾਲਾਤ ਵੇਖ ਕੇ ਇੰਜ ਲੱਗ ਰਿਹਾ ਕਿ ਇਸ ਨੂੰ ਹੀ ਪਹਿਲਾਂ ਇਲਾਜ ਦੀ ਜ਼ਰੂਰਤ ਹੈ।
ਕੁਛ ਨਹੀਂ ਮਿਲਦਾ ਸਰ, ਪ੍ਰੋਵਾਈਡ ਕਰਵਾਉਂਦੇ ਹੀ ਨਹੀਂ ਆ, ਸਰਕਾਰ ਵੱਲੋਂ ਆਉਂਦਾ ਇਹਨਾਂ ਨੂੰ ਸਾਰਾ ਮੇਨਟੇਨ ਕਰਨ ਵਾਸਤੇ। ਜਿਹੜੀ ਕੰਪਨੀ ਆ ਕੋਈ ਪ੍ਰੋਵਾਈਡ ਨਹੀਂ ਕਰਦੀ। ਆਹ ਸਟੈਥੋ ਨੇ ਦੱਸੋ, ਜਗਿਸਤਾ ਹੈਲਥ ਕੇਅਰ।
ਕੰਪ ਕੰਪਨੀ ਕਿਹਦੀ ਕੋਲ ਠੇਕਾ ਵਾ ਇਹਦਾ? ਅੱਛਾ,
ਆਹ ਸਟੈਥੋ ਵੇਖੋ, ਇਹ ਕੋਈ ਯੂਜ਼ ਕਰਨ ਦੇ ਲਾਇਕ ਹੀ ਨਹੀਂ ਹੈਗੇ। ਆਹ ਪੋਰਟੇਬਲ ਸਿਲੰਡਰ ਨੇ, ਇਹਨਾਂ 'ਚ ਆਕਸੀਜਨ ਨਹੀਂ ਭਰੀ ਹੋਈ। ਪੇਸ਼ੈਂਟ ਦਾ ਤਾਂ ਇੱਕ ਇੱਕ ਮਿੰਟ ਕੀਮਤੀ ਆ। ਜਦੋਂ ਆਪਾਂ ਪੇਸ਼ੈਂਟ ਨੂੰ ਹਸਪੀਟਲ ਟ੍ਰਾਂਸਫਰ ਕਰਨਾ, ਇਹ ਤੋਂ ਆਕਸੀਜਨ ਲਾਹ ਕੇ।
ਇਹ ਇਹ ਵਨ ਟੂ ਵਨ ਚ ਕਰ ਲਾਂਗੇ ਭਾਜੀ, ਉਦੋਂ ਕਰਾਂਗੇ, ਕੋਈ ਨਹੀਂ, ਸਮਝ ਗਿਆ।
ਮੈਂ
ਆਹ ਦੇਖੋ,
ਸ਼ਾਰਟ ਕਰ ਲਿਆ।
ਜਦੋਂ ਦੀ ਗੱਡੀ ਆਈ ਦੋ ਹਜ਼ਾਰ ਗਿਆਰਾਂ ਸੰਨ ਦਾ, ਇਹਦੀ ਕੋਈ ਮੇਨਟੇਨੈਂਸ ਨਹੀਂ ਹੋਈ। ਆਹ ਸਟ੍ਰੈਚਰ ਦੇ ਹਾਲ ਵੇਖੋ ਸਰ।
ਕਿੰਨੀਆਂ ਗੱਡੀਆਂ ਨੇ ਆਪਣੇ ਜ਼ਿਲ੍ਹੇ 'ਚ?
ਆਪਣੇ ਜਿਹੜੇ ਪੱਚੀ ਦੇ ਕਰੀਬ ਗੱਡੀਆਂ ਨੇ ਸਰ।
ਤਕਰੀਬਨ ਇਹੋ ਹੀ ਹਾਲਾਤ ਨੇ।
ਹਾਂਜੀ, ਕਈ ਨਵੀਆਂ ਵੀ ਹੈਗੀਆਂ ਨੇ, ਇਹ ਦੋ ਹਜ਼ਾਰ ਗਿਆਰਾਂ ਮਾਡਲ ਨੇ।
ਆਹ ਵਾਲੀਆਂ ਜਿਹੜੀਆਂ ਇਸ ਮਤਲਬ ਬਾਰਡਰ ਵਾਲਾ ਇੱਧਰ ਲਾਈਨ।
ਹਾਂਜੀ ਹਾਂਜੀ, ਧਿਆਨਪੁਰ ਆ ਗੱਡੀ, ਉਹਦੇ ਵੀ ਬਹੁਤ ਮਾੜੇ ਹਾਲਾਤ ਨੇ।
ਏਸੀ ਵਗੈਰਾ ਕੁਛ ਨਹੀਂ ਚੱਲਦਾ, ਨਾ ਦੀ ਬਾਰੀਆਂ ਗੱਡੀ।
ਏਸੀ ਕੋਈ ਨਹੀਂ ਚੱਲਦਾ, ਆਕਸੀਜਨ ਲੀਕ ਆ।
ਹਾਂ, ਆ ਫੈਨ ਦੱਸਿਓ, ਫੈਨ ਕਿੱਦਾਂ ਮਤਲਬ
ਆਹ ਵੇਖੋ ਸਰ ਹਾਲਾਤ,
ਆਹ ਦਾ ਬਿਲਕੁਲ ਹੀ ਇਦਾਂ ਹੀ ਵੇਖ ਲਓ, ਏਸੀ ਚੱਲਦਾ ਨਹੀਂ, ਬਾੜੀ ਕੋਈ ਹੈ ਨਹੀਂ ਇਹਦੀ।
ਆਹ ਵੇਖੋ
ਪੂਰੀ ਗਰਮੀ ਇੱਦਾਂ ਰਹੀ ਆ, ਏਸੀ ਬਿਨਾਂ ਚੱਲੀ ਆ।
ਸਰ, ਆਹ ਚਾਦਰਾਂ ਵੇਖੋ।
ਨਹੀਂ ਤਾਂ ਤੁਸੀਂ ਮਹਿਕਮੇ ਨੂੰ ਇਨਫੋਰਮ ਨਹੀਂ ਕਰਦੇ ਜੀ?
ਸਰ ਵਿਜੀਲੈਂਸ ਦੀ ਇਨਕੁਆਇਰੀ ਲਵਾਈ ਆ ਇਹਨਾਂ ਤੇ ਸਰ, ਕੋਈ ਕਾਰਵਾਈ ਨਹੀਂ ਹੋਣ ਡਈ ਆ। ਮੇਰੇ ਕੋਲ ਸਾਰਾ ਖਰੜਾ ਹੈਗਾ ਇਹਨਾਂ ਦਾ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ।
ਹਾਂ,
ਇਹ ਸਰ ਸਪਲਿੰਟਾਂ ਨੇ, ਇਹ ਵੀ ਦੋ ਹਜ਼ਾਰ ਗਿਆਰਾਂ ਦੀਆਂ ਹੀ ਨੇ, ਜਦੋਂ ਦੀ ਗੱਡੀ ਆਈ ਆ ਬਾਅਦ ਚ ਕੋਈ ਚੇਂਜ ਨਹੀਂ ਹੋਈਆਂ। ਹਾਲਾਤ ਵੇਖੋ ਸਪਲਿੰਟਾਂ ਦੇ।
ਇਹ ਤੇ ਆਪਣਾ ਇਲਾਜ ਮੰਗਣ ਡਈ ਹੈ ਤੇ ਇਹਨੇ ਕਿਸੇ ਦਾ ਇਲਾਜ ਕੀ ਕਰਨਾ ਐਂਬੂਲੈਂਸ ਨੇ?
ਹਾਂਜੀ,
ਹਾਂਜੀ।
ਇਹ ਜਦੋਂ ਆਪਾਂ ਐਕਸੀਡੈਂਟ ਹੁੰਦਾ ਵਾ, ਕਿਸੇ ਦਾ ਫ੍ਰੈਕਚਰ ਹੁੰਦਾ, ਉਹਨੂੰ ਫਸਟ ਏਡ ਦੇਈਦੀ ਹੈ, ਇਹਦੇ ਨਾਲ ਸਟੇਬਲ ਕਰਕੇ ਬੰਨੀਦਾ ਇਹਨਾਂ ਨੂੰ।
ਹੂੰ, ਮਰੀਜ਼ ਨੂੰ।
ਹਾਂਜੀ, ਜਿਵੇਂ ਲੱਤ ਆ, ਕੋਈ ਬਾਂਹ ਵਾ ਫ੍ਰੈਕਚਰ।
ਹਾਂਜੀ ਹਾਂਜੀ, ਲੱਤ ਹਿੱਲੇ
ਪਰ ਇਹ ਤੇ ਹੋ ਗਈ, ਖਰਾਬ ਹੋ ਗਈ ਦੀ ਇਹ ਜਾਂ?
ਨਹੀਂ ਸਰ, ਇਹ ਹੁੰਦੀ ਤੇ ਮੂਵੇਬਲ ਹੀ ਆ,
ਹੂੰ।
ਹੂੰ,
ਪਰ ਇਹ ਆ ਚੇਂਜ ਹੀ ਨਹੀਂ ਕੀਤੀਆਂ ਉਦੋਂ ਦੀਆਂ, ਗਿਆਰਾਂ ਸਾਲ ਦੀਆਂ, ਇਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਨੇ।
ਦੋ ਹਜ਼ਾਰ ਗਿਆਰਾਂ ਦੀ ਇੱਦਾਂ ਪਈਆਂ।
ਆਹ ਸਪਾਈਨ ਬਰੇਸ ਆ, ਜੇ ਕਿਸੇ ਦੀ ਹੈਡ ਇੰਜਰੀ ਹੁੰਦੀ ਆ, ਇਹਨੂੰ ਕੀ ਅਸੀਂ ਦੱਸੋ ਇਹਦੇ ਨਾਲ ਕੀ ਸਪੋਰਟ ਦੇਵਾਂਗੇ?
ਹੈਡ ਇੰਜਰੀ ਇਹਦੇ ਉੱਤੇ ਆਪਾਂ ਪੇਸ਼ੈਂਟ ਨੂੰ ਲੈ ਕੇ ਜਾਂਦੇ ਆ। ਇਹਦੇ ਕੋਈ ਸਪਾਈਨ ਬਰੇਸ ਨਹੀਂ ਹੈਗੇ, ਉੱਪਰ ਸਪੋਰਟਾਂ ਨਹੀਂ ਹੈਗੀਆਂ, ਸਾਰਾ ਕੁਝ ਤੇ ਖਰਾਬ ਹੋਇਆ ਪਿਆ ਹੋਇਆ।
ਗੁਰਦਾਸਪੁਰ ਦੇ ਵਿੱਚ ਇਸ ਐਂਬੂਲੈਂਸ ਡਰਾਈਵਰ ਨੇ ਕਿਹਾ ਕਿ ਉਹ ਇੱਕ ਮਹੀਨੇ ਤੋਂ ਧਰਨਾ ਦੇ ਰਹੇ ਨੇ, ਪਰ ਉਹਨਾਂ ਦੀਆਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਖਰਾਬ ਹੋਈਆਂ ਇਹ ਪੁਰਾਣੇ ਮਾਡਲ ਦੀਆਂ ਐਂਬੂਲੈਂਸਾਂ ਨੂੰ ਠੀਕ ਕਰਵਾਇਆ ਜਾ ਰਿਹਾ। ਉਹਨੇ ਦੱਸਿਆ ਕਿ ਐਂਬੂਲੈਂਸ ਦਾ ਸਟ੍ਰੈਚਰ ਖਰਾਬ ਹੋ ਚੁੱਕਿਆ, ਦਸ ਦਸ ਸਾਲ ਪੁਰਾਣੇ ਬੀਪੀ ਚੈੱਕ ਕਰਨ ਵਾਲੇ ਨੇ ਅਤੇ ਪੋਰਟੇਬਲ ਜੋ ਆਕਸੀਜਨ ਦੀ ਪੋਰਟੇਬਲ ਸਿਲੰਡਰ ਹੁੰਦਾ, ਉਹ ਵੀ ਕੰਮ ਨਹੀਂ ਕਰ ਰਿਹਾ। ਡਰਾਈਵਰ ਨੇ ਦੱਸਿਆ ਕਿ ਵਿਭਾਗ ਨੂੰ ਸਮੇਂ-ਸਮੇਂ ਤੇ ਇਸ ਦੇ ਬਾਰੇ ਉਹ ਜਾਣੂ ਵੀ ਕਰਵਾਉਂਦੇ ਨੇ ਕਿ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਪਰ ਕੋਈ ਵੀ ਹੱਲ ਉਹਨਾਂ ਦਾ ਨਹੀਂ ਕੀਤਾ ਜਾਂਦਾ।
ਨਾਂ ਹਰਕਮਲਜੀਤ ਸਿੰਘ ਆ, ਮੈਂ district president ਇੱਕ ਸੌ ਅੱਠ ਐਂਬੂਲੈਂਸ ਯੂਨੀਅਨ। ਮੁਸ਼ਕਲ ਸਰ ਇਹ ਆ ਰਹੀ ਆ ਵੀ ਜਦੋਂ ਕੋਈ ਤੁਸੀਂ ਹਾਲਾਤ ਗੱਡੀ ਦੇ ਦੇਖੇ ਹੋਏ ਆ ਇੱਕ ਸੌ ਅੱਠ ਦੇ, ਬਹੁਤ ਮਾੜੇ ਹਾਲਾਤ ਨੇ। ਜਦੋਂ ਅਸੀਂ ਕੋਈ ਆਪਣੇ ਹੱਕਾਂ ਦੀ ਜਾਂ ਗੱਡੀ ਦੀ ਮੇਨਟੇਨੈਂਸ ਬਾਰੇ ਗੱਲ ਚੁੱਕਦੇ ਹਾਂ ਤੇ ਸਾਨੂੰ ਟਰਮੀਨੇਟ ਕੀਤਾ ਜਾਂਦਾ, ਤੰਗ ਕੀਤਾ ਜਾਂਦਾ, ਨਜਾਇਜ਼ ਬਦਲੀਆਂ ਕੀਤੀਆਂ ਜਾਂਦੀਆਂ ਨੇ। ਸੋ ਇਸ ਕਰਕੇ ਅਸੀਂ ਜਿਹੜੀ ਹੁਣ ਇੱਕ ਮਹੀਨੇ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਾਂ, ਆਪਣੀ ਐਮਰਜੈਂਸੀ ਸੇਵਾ ਨੂੰ ਨਿਰਵਿਘਨ ਚਾਲੂ ਰੱਖ ਕੇ, ਪਰ ਸਾਡੀ ਇੱਕ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋਈ। ਅਠਾਰਾਂ ਤੋਂ ਵੀਹ ਜਣਿਆਂ ਨੂੰ ਇਹਨਾਂ ਟਰਮੀਨੇਟ ਕਰ ਦਿੱਤਾ ਹੋਇਆ ਵਾ, ਚਾਲੀ ਤੋਂ ਪੰਜਾਹ ਜਣਿਆਂ ਨੂੰ ਇਹਨਾਂ ਨੋਟਿਸ ਇਸ਼ੂ ਕਰ ਦਿੱਤੇ ਹੋਏ ਆ ਵੀ ਤੁਸੀਂ ਆਪਣੀ ਜਿਹੜੀ ਕਲਮ ਛੋੜ ਹੜਤਾਲ ਆ ਉਹ ਤੋਂ ਬੈਕ ਆ ਜਾਓ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੈਗੀ।
ਤੁਹਾਨੂੰ ਟਰਮੀਨੇਟ ਕਿਉਂ ਕੀਤਾ ਹੈ?
ਸਰ ਮੈਨੂੰ ਟਰਮੀਨੇਟ ਇਸ ਕਰਕੇ ਕੀਤਾ ਵੀ ਮੈਂ ਆਪਣੇ ਹੱਕਾਂ ਦੀ ਗੱਲ ਕੀਤੀ ਸੀ। ਅਸੀਂ ਆਪਣੀ ਤਨਖਾਹ ਜਿਹੜਾ ਇਹਨਾਂ ਵਾਅਦਾ ਕੀਤਾ ਸੀ, ਜਦੋਂ ਕੱਥੂ ਸੌਰੀ ਲਾਡੋਵਾਲ ਟੋਲ ਪਲਾਜ਼ਾ 'ਤੇ ਧਰਨਾ ਲੱਗਾ ਸੀ ਮਾਣਯੋਗ ਸਿਹਤ ਮੰਤਰੀ ਦੇ ਸਾਹਮਣੇ, ਉਹਨਾਂ ਸਾਨੂੰ ਕਿਹਾ ਸੀ ਵੀ ਤੁਹਾਡੀ ਪੰਜ ਹਜ਼ਾਰ ਰੁਪਈਆ ਤਨਖਾਹ ਅਤੇ ਦੋ ਹਜ਼ਾਰ ਚੌਦਾਂ ਤੋਂ ਇਨਕਰੀਮੈਂਟ ਮਿਲੇਗਾ। ਉਹ ਸਾਡਾ ਕੋਈ ਵੀ ਦਿੱਤਾ ਨਹੀਂ ਗਿਆ। ਜਦੋਂ ਅਸੀਂ ਉਹ ਦੁਬਾਰਾ ਆਪਣੇ ਮੰਗਾਂ ਦੀ ਗੱਲ ਕੀਤੀ ਆ ਤੇ ਸਾਨੂੰ ਟਰਮੀਨੇਟ ਕਰ ਦਿੱਤਾ ਗਿਆ।
ਜੇ ਗੱਡੀ ਦੀ ਗੱਲ ਕਰੀਏ ਤੇ ਗੱਡੀ 'ਚ ਕਿਹੜਾ ਕਿਹੜਾ ਸਮਾਨ ਆ ਜਿਹੜਾ ਮਰੀਜ਼ ਵਾਸਤੇ ਅਵੇਲੇਬਲ ਹੋਣਾ ਚਾਹੀਦਾ ਆ?
ਸਰ ਕੋਈ ਇਹ 'ਚ ਜਿਹੜੇ ਆਪਰੇਟਸ ਨੇ ਉਹ ਪ੍ਰੋਪਰ ਵਰਕ ਨਹੀਂ ਹੈਗੇ, ਕੋਈ ਸਕਸ਼ਨ ਮਸ਼ੀਨ ਜਿਹੜੀ ਪ੍ਰੋਪਰ ਵਰਕ ਨਹੀਂ ਕਰਦੀ। ਇਹ ਨਹੀਂ ਇਸ ਗੱਡੀ ਦੀ, ਆਲ ਪੰਜਾਬ ਦੀਆਂ ਗੱਡੀਆਂ 'ਚ ਜਿਹੜੇ ਆ ਮੇਰੇ ਕੋਲ ਪੰਜਾਹ ਤੋਂ ਸੱਠ ਗੱਡੀਆਂ ਦੀ ਲਿਸਟ ਆ, ਜਿਹਦੇ ਵਿੱਚ ਕਿਸ ਦਾ ਬੀ ਪੀ ਆਪਰੇਟਸ ਸੈੱਲ ਨਹੀਂ ਹੈਗੇ। ਇਹ 'ਤੇ ਇੱਕ ਸੈੱਲ ਵੀ ਆਟੋਮੈਟਿਕ ਬੀ ਪੀ ਆਪਰੇਟਸ ਪ੍ਰੋਵਾਈਡ ਨਹੀਂ ਕਰਦੇ। ਇੰਨੇ ਇਹ ਜਿਹੜਾ ਵਾ ਮਨੁੱਖਤਾ ਦਾ ਘਾਣ ਕਰ ਰਹੇ ਆ, ਮਰੀਜ਼ਾਂ ਦੀ ਜਿਹੜੀ ਆ ਖਿਲਵਾੜ ਕਰ ਰਹੇ ਆ।
ਆਕਸੀਜਨ ਹੈ ਗੱਡੀ 'ਚ ਜਾਂ?
ਆਕਸੀਜਨ ਸਰ ਲੀਕੇਜ ਆ, ਜਿਹੜੇ ਪੋਰਟੇਬਲ ਸਿਲੰਡਰ ਆ ਉਹ ਫਿਲ ਨਹੀਂ ਹੋਏ ਜਦੋਂ ਦੀਆਂ ਗੱਡੀਆਂ ਆਈਆਂ ਨੇ। ਅਤੇ ਆਕਸੀਜਨ ਵੀ ਜੇ ਮੰਨ ਲਓ ਦਸ ਪੇਸ਼ੈਂਟ ਨੇ ਆਕਸੀਜਨ ਵਾਲੇ ਤਾਂ ਉਹਨਾਂ ਨੂੰ ਪੰਜਾਂ ਨੂੰ ਪ੍ਰੋਵਾਈਡ ਹੁੰਦੀ ਆ।
ਫਿਰ ਜੇ ਕੋਈ ਮਰੀਜ਼ ਮੰਨ ਲਓ ਜੇ ਕੋਈ ਸੀਰੀਅਸ ਮਰੀਜ਼ ਐਕਸੀਡੈਂਟ ਹੀ ਹੋ ਜਾਂਦਾ, ਕੋਈ ਸੀਰੀਅਸ ਹੁੰਦਾ, ਫਿਰ ਉਹਨੂੰ ਕਿੱਦਾਂ ਮੈਨੇਜ ਕਰਦੇ ਹੋ?
ਸਰ ਮੈਨੇਜ ਇਹੋ ਹੀ ਆ, ਫਿਰ ਰੱਬ ਆਸਰੇ ਹੀ ਆ ਵੀ ਸਰਕਾਰਾਂ ਅੱਗੇ ਇਹੋ ਹੀ ਅਸੀਂ ਬੇਨਤੀ ਕਰਨੇ ਆ ਵੀ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਏ। ਮਰੀਜ਼ ਦੀ ਫਸਟ ਏਡ ਜੇ ਪ੍ਰੋਪਰ ਹੋ ਜੇ ਤੇ ਉਹ ਬਚ ਸਕਦਾ। ਕਈ ਵਾਰੀ ਤੇ ਜਿਹੜੇ ਪੋਰਟੇਬਲ ਸਿਲੰਡਰ ਨੇ ਇਹ ਵੀ ਲਾਜ਼ਮੀ ਨੇ ਗੱਡੀ 'ਚ, ਜਦੋਂ ਪੇਸ਼ੈਂਟ ਨੂੰ ਟਰਾਂਸਫਰ ਕਰਨਾ, ਆਕਸੀਜਨ ਦੀ ਕਾਫੀ ਜ਼ਰੂਰਤ ਹੁੰਦੀ, ਪੰਜ ਸੱਤ ਮਿੰਟ ਹੁੰਦੇ ਆ ਪੇਸ਼ੈਂਟ ਦਾ ਤਾਂ ਇੱਕ ਇੱਕ ਮਿੰਟ ਜਿਹੜਾ ਉਹਦਾ ਕੀਮਤੀ ਹੁੰਦਾ। ਜੇ ਕੋਈ ਹੈਡ ਇੰਜਰੀ ਵਾਲਾ ਪੇਸ਼ੈਂਟ ਆ, ਸਪਾਈਨ ਬੋਰਡ ਨਹੀਂ ਹੈਗਾ ਪ੍ਰੋਪਰ, ਕੁਛ ਨਹੀਂ ਹੈਗਾ ਗੱਡੀ 'ਚ। ਸਿਰਫ ਇਹ ਸਾਰੇ ਪੈਸੇ ਜਿਹੜੀ ਆ ਇਹ ਕੰਪਨੀ ਖਾਈ ਜਾ ਰਹੀ ਆ, ਸਰਕਾਰ ਦੀ ਮਿਲੀ ਭੁਗਤ ਕਾਰਨ ਜਾਂ ਕਿੱਦਾਂ ਵੀ, ਇਹ ਸਾਨੂੰ ਨਹੀਂ ਪਤਾ।
ਲੱਗਦਾ ਨਹੀਂ ਫਿਰ ਇਹ ਗੱਡੀ ਨੂੰ ਖੁਦ ਹੀ ਐਮਰਜੈਂਸੀ ਦੀ ਲੋੜ ਆ ਟ੍ਰੀਟਮੈਂਟ?
ਬਿਲਕੁਲ ਸਰ, ਇਹ ਤੇ ਗੱਡੀ ਕੰਡਮ ਦੋ ਹਜ਼ਾਰ ਗਿਆਰਾਂ ਮਾਡਲ ਜਿਹੜੀ ਆ, ਇਹ ਤੇ ਗੱਡੀ ਕੰਡਮ ਆ। ਇਸੇ ਸਾਡੇ ਵੀ ਜਿਹੜੇ ਆ ਇਹ ਖਿਲਵਾੜ ਕਰ ਰਹੇ ਨੇ। ਦੋ ਹਜ਼ਾਰ ਗਿਆਰਾਂ ਮਾਡਲ ਜਿਹੜੀਆਂ ਗੱਡੀਆਂ ਇਹ ਕੰਡਮ ਹੋ ਚੁੱਕੀਆਂ। ਕੰਡਮ ਗੱਡੀ ਤੇ ਇੱਕ ਪੀ ਐਸ ਸੀ ਧਿਆਨਪੁਰ ਗੱਡੀ, ਉਹ ਵੀ ਦੋ ਹਜ਼ਾਰ ਗਿਆਰਾਂ ਮਾਡਲ ਜਿਹੜੀ ਆ ਉਹ ਚਲਾਈ ਜਾ ਰਹੀ ਹੈ।
ਸਰਕਾਰ ਦੇ ਨਾਲ ਜਾਂ ਇਸ ਕੰਪਨੀ ਦੇ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ? ਤੁਸੀਂ ਦੱਸਿਆ ਨਹੀਂ ਵੀ ਇਹ ਗੱਡੀ ਇੰਨੀ ਹਾਲਾਤ ਮਾੜੇ ਹੋ ਚੁੱਕੇ ਨੇ ਜਾਂ ਇਸ ਨੂੰ ਬਦਲ ਲਓ ਜਾਂ
ਸਰ, ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਵੀ ਮੇਲ ਕੀਤੀ ਹੋਈ ਆ, ਵਿਜੀਲੈਂਸ ਇਨਕੁਆਇਰੀ ਜਿਹੜੀ ਆ ਉਹ ਵੀ ਇਹਦੀ ਲਾਈ ਹੋਈ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਪਤਾ ਕਿਉਂ ਨਹੀਂ ਹੋ ਰਹੀ, ਇਹਦੇ ਬਾਰੇ ਸਾਨੂੰ ਕੁਝ ਸਮਝ ਨਹੀਂ ਆ ਰਹੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੋ ਹੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਗੱਡੀਆਂ ਦੀ ਮੇਨਟੇਨੈਂਸ ਕੀਤੀ ਜਾਵੇ, ਜਿਹੜੀ ਇਹ ਕੰਪਨੀ ਆ ਇਹਨੂੰ ਬਾਹਰ ਕਰਕੇ ਤੇ ਇਹਨੂੰ ਆਪਣੇ ਅੰਡਰ ਲਿਆ ਜਾਵੇ, ਤਾਂ ਜੋ ਲੱਖਾਂ ਰੁਪਈਆ ਵੀ ਬਚ ਸਕਦਾ ਸਰਕਾਰ ਦਾ ਤੇ ਇਹਦੀ ਮੇਨਟੇਨੈਂਸ ਵੀ ਵਧੀਆ ਹੋ ਸਕਦੀ ਹੈ।
ਡਰਾਈਵਰਾਂ ਨੇ ਕਿਹਾ ਕਿ ਉਹ ਮਾਮੂਲੀ ਤਨਖਾਹਾਂ ਦੇ ਉੱਤੇ ਇਹ ਕੰਮ ਕਰ ਰਹੇ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇੱਕ ਮਹੀਨੇ ਤੋਂ ਧਰਨਾ ਵੀ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਪਰ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਪਰ ਜਦੋਂ ਉਹ ਬੋਲਦੇ ਨੇ ਤਾਂ ਉਹਨਾਂ ਦੀਆਂ ਬਦਲੀਆਂ ਕਰ ਦਿੱਤੀਆਂ ਜਾਂਦੀਆਂ ਨੇ।
ਮੇਰਾ ਨਾਮ ਕਮਲਜੀਤ ਸਿੰਘ ਆ, ਮੈਂ ਇੱਥੇ ਇੱਕ ਸੌ ਅੱਠ ਤੇ ਈਐਮਟੀ ਜੋਬ ਕਰਦਾ।
ਤੇ ਕਿਵੇਂ ਦੇ ਹਾਲਾਤ ਨੇ ਗੱਡੀ ਦੇ ਇਸ ਵਕਤ ਜੀ?
ਸਰ, ਗੱਡੀ ਦੇ ਹਾਲਾਤ ਬਹੁਤ ਮਾੜੇ ਆ ਸਰ। ਬਾਕੀ ਜੋ ਗੱਡੀ 'ਚ ਫਸਟ ਏਡ ਦੇਣੀ ਹੁੰਦੀ ਹੈ, ਮੇਰਾ ਕੰਮ ਫਸਟ ਏਡ ਦੇਣ ਦਾ ਪੇਸ਼ੈਂਟ ਨੂੰ, ਤੇ ਪੇਸ਼ੈਂਟ ਅਟੈਂਡੈਂਟ ਆਉਂਦੇ ਆ ਤੇ ਫਸਟ ਏਡ ਦਿਓ ਤੁਸੀਂ ਗੱਡੀ 'ਚ, ਕਿਉਂਕਿ ਅਸੀਂ ਮਗਰ ਜੋ ਗੱਡੀ ਦੇ ਕੈਬਿਨ 'ਚ ਬੈਠਦੇ ਹਾਂ ਆਪਣੀ ਈਐਮਟੀ, ਤੇ ਅਸੀਂ ਫਸਟ ਏਡ ਦੇਣੀ ਹੁੰਦੀ ਹੈ। First aid sir, B P ਵਗੈਰਾ ਚੈੱਕ ਕਰ ਸਕਦੇ ਆਪਾਂ, ਸ਼ੂਗਰ ਵਗੈਰਾ ਚੈੱਕ ਕਰ ਸਕਦੇ ਆਪਾਂ, pulse oximeter sir S P check ਕਰ ਸਕਦੇ ਆਪਾਂ, ਪਰ ਬੀਪੀ ਆਪਰੇਟਰ 'ਚ ਸੈੱਲ ਨਹੀਂ ਹੈਗੇ, ਪਲਸ ਆਕਸੀਮੀਟਰ ਸਰ ਚੱਲਦਾ ਨਹੀਂ ਹੈਗਾ, ਗਲੂਕੋਜ਼ ਸਟ੍ਰਿਪਾਂ ਨਹੀਂ ਹੈਗੀਆਂ ਸਰ ਇੱਥੇ। ਆਕਸੀਜਨ ਸਰ ਆਪਾਂ ਦੇ ਸਕਦੇ ਹਾਂ, ਪਰ ਆਕਸੀਜਨ ਸਿਲੰਡਰ ਲੀਕ ਆ, ਅੱਧੀ ਆਕਸੀਜਨ ਯੂਜ਼ ਹੁੰਦੀ, ਅੱਧੀ ਵੇਸਟ ਹੁੰਦੀ ਹੈ ਆਕਸੀਜਨ। ਬਾਕੀ ਸਰ ਪੋਰਟੇਬਲ ਸਿਲੰਡਰ ਹੁੰਦੇ ਆਕਸੀਜਨ ਦੇ, ਉਹ ਆਪਾਂ ਯੂਜ਼ ਕਰਦੇ ਹਾਂ ਜਦੋਂ ਆਪਾਂ ਪੇਸ਼ੈਂਟ ਨੂੰ ਆਪਾਂ ਹਸਪੀਟਲ ਲੈ ਕੇ ਜਾਂਦੇ ਸਟ੍ਰੈਚਰ 'ਤੇ। ਸਰ, ਉਹ ਫਿਲ ਨਹੀਂ ਕੀਤੇ ਹੋਏ ਦੋ ਹਜ਼ਾਰ ਗਿਆਰਾਂ ਦੇ। ਬਹੁਤ ਸਰ ਗੱਡੀ ਦੇ ਮਾੜੇ ਹਾਲਾਤ ਆ ਸਰ। ਮਰੀਜ਼ ਤਾਂ ਰੱਬ ਦੇ ਆਸਰੇ ਹੀ ਆ, ਅਸੀਂ ਤਾਂ ਮਾਰੇ ਆਪਣੀ ਕੋਸ਼ਿਸ਼ ਕਰਦੇ ਹਾਂ ਜਿੱਦਾਂ ਵੀ ਆਪਾਂ ਬਚਾ ਸਕੀਏ ਉਹਨੂੰ। ਬਾਕੀ ਕੁਝ ਰੱਬ ਸਹਾਇਤਾ ਕਰਦਾ ਹੀ, ਸਭ ਤੋਂ ਵੱਧ ਤਾਂ ਉਹੀ ਕਰਦੇ ਆ। ਅਸੀਂ ਤਾਂ ਬਾਕੀ ਗੱਡੀ 'ਚ ਸਰ ਸਮਾਨ ਪ੍ਰੋਵਾਈਡ ਹੋਇਆ, ਆਪਾਂ ਵੀ ਹੈਲਪ ਕਰੀਏ ਉਹਨਾਂ ਦੀ, ਪਰ ਗੱਡੀ 'ਚ ਸਮਾਨ ਨਹੀਂ ਪ੍ਰੋਵਾਈਡ ਹੈਗਾ ਪੂਰਾ। ਸਟ੍ਰੈਚਰ ਇਹਨਾਂ ਦੇ ਕੰਮ ਨਹੀਂ ਕਰਦੇ ਸਹੀ ਤਰ੍ਹਾਂ, ਪੇਸ਼ੈਂਟ ਨੂੰ ਮੂਵ ਨਹੀਂ ਆਪਾਂ ਕਰ ਸਕਦੇ ਸਹੀ ਤਰ੍ਹਾਂ ਇਹਨੂੰ।
ਕਲਾਨੌਰ 'ਚ ਕਿੰਨੀਆਂ ਗੱਡੀਆਂ ਨੇ?
ਸਰ, ਕਲਾਨੌਰ 'ਚ ਇੱਕ ਗੱਡੀ ਇੱਕ ਸੌ ਅੱਠ ਐਂਬੂਲੈਂਸ, ਜ਼ਿਲ੍ਹੇ 'ਚ ਸਰ ਪੱਚੀ ਗੱਡੀਆਂ ਆ।
ਕੀ ਮੰਗ ਕਰਦੇ ਹੋ?
ਸਰ, ਮੰਗ ਆਪਾਂ ਕ- ਸਰਕਾਰ ਕਿਹੋ ਹੀ ਕਰਦੇ ਹਾਂ ਕਿ ਇਹ ਕੰਪਨੀ ਸਰ ਧੱਕਾਸ਼ਾਹੀ ਕਰਦੀ ਆ ਤੇ ਕਰੋੜਾਂ ਦਾ ਘਪਲਾ ਕਰਦੀ ਪਈ ਆ, ਤੇ ਇਹਨੂੰ ਮਤਲਬ ਕੰਪਨੀ ਨੂੰ ਬਾਹਰ ਕੱਢ ਕੇ ਸਰਕਾਰ ਨੂੰ ਚਾਹੀਦਾ ਤੇ ਇੱਕ ਸੌ ਅੱਠ ਐਂਬੂਲੈਂਸ ਨੂੰ ਆਪਣੇ ਅੰਡਰ ਲਿਆ ਜਾਵੇ ਤਾਂ ਕਿ ਇਹਦੀ ਥੋੜ੍ਹੀ ਹਾਲਤ ਸੁਧਰ ਸਕੇ ਅੱਗੇ ਨਾਲੋਂ। ਮੈਨੂੰ ਵੀ ਨੋਟਿਸ ਆਇਆ ਟਰਮੀਨੇਸ਼ਨ ਦਾ ਸਰ, ਬਾਰਾਂ ਤਰੀਕ ਦਾ ਆਇਆ ਹੋਇਆ।
ਵਜ੍ਹਾ?
ਸਰ, ਵਜ੍ਹਾ ਇਹੋ ਹੀ ਆ ਤੇ ਆਪਾਂ ਮਤਲਬ ਕਿ ਇਹਨਾਂ ਖਿਲਾਫ ਬੋਲਦੇ ਪਏ ਆ, ਕੰਪਨੀ ਦੇ ਖਿਲਾਫ ਆਪਾਂ ਇਹਨਾਂ ਦੇ ਆਪਣੀਆਂ ਮੰਗਾਂ ਮਨ- ਮਨਾਉਣ ਦੀ ਕੋਸ਼ਿਸ਼ ਕਰਦੇ ਪਏ, ਇਸੇ ਕਰਕੇ ਟਰਮੀਨੇਸ਼ਨ ਨੋਟਿਸ ਭੇਜੀ ਜਾਂਦੇ ਪਏ ਆ।
ਕਿਹੜੀ ਕੰਪਨੀ ਆ?
Sir, Z H L company, ਚਿਕਿਤਸਾ ਹੈਲਥ ਕੇਅਰ ਕੰਪਨੀ ਹੈ, ਬੰਬੇ ਦੀ ਕੰਪਨੀ ਸਰ ਇਹ।
ਫਿਲਹਾਲ ਇਹਨਾਂ ਐਂਬੂਲੈਂਸ ਡਰਾਈਵਰਾਂ ਦੇ ਵੱਲੋਂ ਤਿੱਖੇ ਸੰਘਰਸ਼ ਦਾ ਵੀ ਐਲਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹ ਤਿੱਖਾ ਰੋਸ ਪ੍ਰਦਰਸ਼ਨ ਕਰਨਗੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.